ਪੜਾਵਾਂ 'ਚ ਹੀ ਰੁਕ ਜਾਂਦਾ ਹੈ, ਬਿਲਕੁਲ ਭੁੱਲ ਜਾਂਦਾ ਹੈ। ਇਹ ਜਿਹੜੇ ਪੜਾਅ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 10 ਦੱਸੇ ਨੇ, 10 ਪੜਾਅ। ਔਰ ਇਹਨਾਂ 10 ਪੜਾਵਾਂ 'ਚ ਕਿਸੇ ਇੱਕ ਅੱਧ ਪੜਾਅ ਤੇ ਮਨ ਰੁਕ ਜਾਂਦਾ ਹੈ। ਕੁਛ ਇੱਕ ਤੇ ਚੱਲਦਾ ਰਹਿੰਦਾ ਪਰ ਕਿਧਰੇ ਰੁਕ ਜਾਂਦਾ ਹੈ, ਔਰ ਐਸਾ ਰੁਕਦਾ ਹੈ ਬਿਲਕੁਲ ਘਰ ਭੁੱਲ ਜਾਂਦਾ ਹੈ। ਵਰਨਾ ਇਹ ਸਤਸੰਗ ਦੀ, ਕਥਾ ਕਹਾਣੀਆਂ ਦੀ, ਇਹ ਮਹਾਪੁਰਸ਼ਾਂ ਦੀ, ਰਹਿਬਰੀ ਪੁਰਸ਼ਾਂ ਦੀ ਲੋੜ ਨਹੀਂ ਸੀ। ਇਹ ਲੋੜ ਇਸ ਵਾਸਤੇ ਪੈ ਗਈ, ਚੇਤਾ ਕਰਾਈਏ ਤੂੰ ਘਰ ਜਾਣਾ ਹੈ, ਤੂੰ ਭੁੱਲ ਗਿਆ ਆਪਣਾ ਘਰ, ਤੂੰ ਭੁੱਲ ਗਿਆ ਆਪਣਾ ਟਿਕਾਣਾ। ਇਹ ਪ੍ਰਕਰਨ, ਇਹ ਵਿਚਾਰ ਜੋ ਮੈਂ ਆਪ ਜੀ ਦੇ ਸਾਹਮਣੇ ਰੱਖ ਰਿਹਾ, ਇੱਕ ਕਿਤਾਬ ਪੜ੍ਹਨ ਤੋਂ ਬਾਅਦ ਮੇਰੀ ਬਣੀ। ਉਹ ਕਿਤਾਬ ਸੀ ਫਰਾਇਡ ਮਨੋਵਿਸ਼ਲੇਸ਼ਣ। ਕਿਧਰੇ ਫਰਾਇਡ ਨੇ ਮਨ ਦੇ ਸੰਬੰਧ ਵਿੱਚ ਜਰਮਨੀ ਦੇ ਵਿੱਚ ਕੁਝ ਕਿਤਾਬ ਲਿਖੀ ਸੀ ਜਰਮਨ ਭਾਸ਼ਾ 'ਚ, ਉਸ ਦਾ ਹਿੰਦੁਸਤਾਨ ਵਿੱਚ ਹਿੰਦੀ ਅਨੁਵਾਦ ਹੋਇਆ ਹੈ, ਫਰਾਇਡ ਮਨੋਵਿਸ਼ਲੇਸ਼ਣ। ਸੁਤੇ ਸਿੱਧ ਇਹ ਕਿਤਾਬ ਮੇਰੇ ਹੱਥ ਲੱਗੀ ਕਨੌਟ ਪਲੇਸ ਦੇ ਵਿੱਚ ਦਿੱਲੀ, ਤੇ ਸਫ਼ਰ ਦੇ ਦੌਰਾਨ ਮੈਂ ਇਸ ਨੂੰ ਪੜ੍ਹਿਆ। ਟ੍ਰੇਨ ਦੇ ਸਫ਼ਰ ਦੇ ਦੌਰਾਨ ਜਾ ਰਿਹਾ ਸੀ ਮੈਂ ਇਲਾਹਾਬਾਦ, ਔਰ ਇਲਾਹਾਬਾਦ ਪਹੁੰਚ ਕੇ ਨਾਲ ਦੇ ਸਾਥੀ ਕਹਿਣ ਲੱਗੇ, ਗਿਆਨੀ ਜੀ ਇਲਾਹਾਬਾਦ ਆ ਗਿਆ, ਉਤਰਨਾ ਹੈ। ਮੈਂ ਕਿਹਾ ਕਿਤਾਬ ਮੁੱਕੀ ਨਹੀਂ, ਇਹ ਫਿਰ ਪੜ੍ਹਾਂਗੇ। ਫਰਾਇਡ ਮਨੋਵਿਸ਼ਲੇਸ਼ਣ। ਡਾਕਟਰ ਸੀ, ਪਾਗਲਾਂ ਦਾ ਇਲਾਜ ਕਰਦਾ ਸੀ, ਔਰ ਉਸ ਭੂਮਿਕਾ ਦੇ ਵਿੱਚ ਪੜ੍ਹ ਕੇ ਮੈਂ ਦੰਗ ਰਿਹਾ ਪੜ੍ਹ ਕੇ ਕਿ ਪਾਗਲ ਹੋ ਕੇ ਮਰਿਆ ਇਹ ਡਾਕਟਰ, ਪਾਗਲਾਂ ਦਾ ਇਲਾਜ ਕਰਦਿਆਂ ਕਰਦਿਆਂ ਪਾਗਲ ਹੋ ਕੇ ਮਰਿਆ। ਇਸ ਸਦੀ ਦਾ ਸਭ ਤੋਂ ਵੱਡਾ ਚੋਟੀ ਦਾ ਮਨੀਸ਼, ਮਨੋਚਿੰਤਕ, ਮਨੋਵਿਗਿਆਨਕ, ਸਾਈਕਿਕ, ਬਹੁਤ ਵੱਡਾ ਵਿਚਾਰਕ, ਦਾਰਸ਼ਨਿਕ, ਮਨ ਦੇ ਸੰਬੰਧ ਸਮਝਣ ਵਾਲਾ ਹੈ। ਜੋ ਮਨ ਦੇ ਸੰਬੰਧ ਵਿੱਚ ਬਹੁਤੀ ਸਮਝ ਰੱਖੇ, ਭਾਰਤ ਵਿੱਚ ਉਸ ਨੂੰ ਕਹਿੰਦੇ ਨੇ ਮਨੀਸ਼। ਇਹ ਮਨੀਸ਼ ਹੈ, ਇਹਨੂੰ ਮਨ ਦੀ ਬੜੀ ਸਮਝ ਹੈ। ਤੇ ਜਿਹੜਾ ਤਨ ਦੀ ਬਹੁਤ ਸਮਝ ਰੱਖੇ ਉਹਨੂੰ ਕਹਿੰਦੇ ਨੇ ਵੈਦ। ਜਿਹੜਾ ਆਤਮਾ ਦਾ ਬਹੁਤ ਵੱਡਾ ਗਿਆਨ ਰੱਖੇ ਉਹਨੂੰ ਕਹਿੰਦੇ ਨੇ ਸੰਤ। ਸੰਤ, ਮਨੀਸ਼, ਵੈਦ। ਇਹ ਬਹੁਤ ਵੱਡਾ ਮਨੀਸ਼ ਸੀ, ਮਨ ਦੇ ਸਾਰੇ ਉਤਾਰ ਚੜਾਅ ਉਹ ਜਾਣਦਾ ਸੀ। ਉਸ ਕਿਤਾਬ ਨੂੰ ਬਾਅਦ ਵਿੱਚ ਮੈਂ ਕਈ ਦਫਾ ਪੜ੍ਹਿਆ। ਉਸ ਦੇ ਵਿੱਚ ਉਸਨੇ ਇਹ ਦਾਅਵੇ ਨਾਲ ਆਖਿਆ, ਇਹ ਜੋ ਭਾਰਤ ਦੇ ਸੰਤ ਕਹਿੰਦੇ ਨੇ ਮਨ ਦੇ ਚ ਰਾਮ ਹੈ, ਕਹਿੰਦਾ ਨਹੀਂ, ਮੈਂ ਜਿਤਨਾ ਗਹਿਰਾਈ ਚ ਗਿਆ ਮਨ ਦੇ ਚ ਕਾਮ ਹੈ, ਕੋਈ ਰਾਮ ਨਹੀਂ ਹੈ। ਇਹ ਜੋ ਭਾਰਤੀ ਮਨੀਸ਼ ਕਹਿੰਦੇ ਨੇ ਮਨ ਦੇ ਚ ਨਿਰੰਕਾਰ ਹੈ, ਕਹਿੰਦਾ ਕਤਈ ਨਹੀਂ, ਮਨ ਦੇ ਚ ਹੰਕਾਰ ਹੈ, ਕੋਈ ਨਿਰੰਕਾਰ ਨਹੀਂ। ਗਲਤ ਕਹਿੰਦੇ ਨੇ ਭਾਰਤ ਦੇ ਸੰਤ। ਉਹਦੀ ਸਾਰੀ ਖੋਜ ਭਾਰਤ ਦੇ ਅਜ਼ੀਮ ਸੰਤਾਂ ਨੂੰ ਗਲਤ ਸਾਬਤ ਕਰਨ ਤੇ ਲੱਗੀ।
ਇਹ ਜੋ ਕਹਿੰਦੇ ਨੇ ਮਨ ਵਿੱਚ ਦੈਵੀ ਗੁਣ ਨੇ, ਅਧਿਆਤਮਕ ਬਲ ਹੈ, ਕਹਿੰਦਾ ਨਹੀਂ, ਮਨ ਕਮਜ਼ੋਰੀਆਂ ਦਾ ਮੁਜੱਸਮਾ ਹੈ। ਮਨੁੱਖ ਜਿੱਥੇ ਵੀ ਡਿੱਗਿਆ ਗਿਰਿਆ, ਮਨ ਕਰਕੇ ਤੇ ਗਿਰਿਆ, ਮਨ ਵਿੱਚ ਕਿੱਥੇ ਬਲ ਹੈ? ਕੋਈ ਚੋਰ ਬਣ ਗਿਆ, ਕੋਈ ਦੁਰਾਚਾਰੀ ਬਣ ਗਿਆ, ਕੋਈ ਠੱਗ ਬਣ ਗਿਆ, ਕੋਈ ਬੇਈਮਾਨ ਬਣ ਗਿਆ, ਕੋਈ ਕਾਤਲ ਬਣ ਗਿਆ, ਸਭ ਮਨ ਦੀਆਂ ਕਮਜ਼ੋਰੀਆਂ ਨੇ, ਸਭ ਮਨ ਦੀ ਗਿਰਾਵਟ ਹੈ। ਇਹਦੇ 'ਚ ਦੈਵੀ ਗੁਣ ਕਿੱਥੇ ਹੈ? ਠੀਕ ਕਹਿੰਦਾ ਸੀ ਉਹ ਆਪਣੇ ਤਲ ਤੱਕ। ਮਨ ਦੀਆਂ ਕਈ ਪਰਤਾਂ ਨੇ, ਇੱਕ ਪਰਤ ਦੀ ਉਸਨੇ ਖੋਜ ਕੀਤੀ ਸੀ। ਉਸ ਪਰਤ ਦੇ ਸਿਵਾਏ ਕਾਮ ਤੋਂ ਉਸਨੂੰ ਹੋਰ ਕੁਝ ਨਹੀਂ ਲੱਭਿਆ। ਉਸ ਪਰਤ ਦੇ ਸਿਵਾਏ ਹੰਕਾਰ ਤੋਂ ਉਸਨੂੰ ਕੁਝ ਨਹੀਂ ਲੱਭਿਆ। ਤਾਂ ਉਹਨੇ ਐਲਾਨੀਆ ਕਹਿ ਦਿੱਤਾ, ਮਨ ਦੇ ਵਿੱਚ ਕਾਮ ਹੈ, ਕੋਈ ਰਾਮ ਨਹੀਂ ਹੈ। ਮਨ ਦੇ ਵਿੱਚ ਅਹੰਕਾਰ ਹੈ, ਕੋਈ ਨਿਰੰਕਾਰ ਨਹੀਂ ਹੈ। ਕਹਿੰਦਾ ਮੇਰੇ ਪੱਲੇ ਇਹੀ ਕੁਝ ਪਿਆ ਹੈ, ਮੈਂ ਇਹੀ ਕੁਝ ਦੇਖਿਆ ਹੈ। ਮਾਨਸਿਕ ਰੋਗੀ ਉਸਦੇ ਕੋਲ ਆਉਂਦੇ ਸਨ, ਪਾਗਲ ਮਾਨਸਿਕ ਰੋਗੀ, ਮਨ ਦਾ ਸੰਤੁਲਨ ਡਾਵਾਂ ਡੋਲ ਕੇ ਹੋ ਗਿਆ ਹੈ। ਤੋ ਫਿਰ ਉਸਨੇ ਆਪਣੇ ਢੰਗ ਦੀ ਇਹ ਖੋਜ ਕੀਤੀ। ਫਿਰ ਉਸਨੇ ਲਿਖੇ ਨੇ 8 ਪੜਾਅ। ਇਹ ਜਿਹੜਾ ਮਨ ਹੈ, 8ਵੇਂ ਪੜਾਅ ਤੇ ਰੁਕ ਕੇ ਆਪਣਾ ਸੰਤੁਲਨ ਖੋ ਬੈਠਦਾ ਹੈ, ਪਾਗਲ ਹੋ ਜਾਂਦਾ ਹੈ। ਇਹ ਪਾਗਲਾਂ ਦਾ ਇਲਾਜ ਕਰਦਾ ਸੀ। ਤੇ ਹੁਣ ਜਿਹੜੀ ਗੱਲ ਮੈਂ ਕਹਿਣ ਲੱਗਾ ਤੇ ਇਸ ਦੀ ਕਿਤਾਬ ਨੇ ਜਿਹੜਾ ਮੈਨੂੰ ਪ੍ਰਭਾਵਿਤ ਕੀਤਾ, ਇਹ ਜਿਹੜੇ 8 ਪੜਾਅ ਇਸਨੇ ਲਿਖੇ ਨੇ, ਇਹ ਜਿਹੜੇ 10 ਪੜਾਅ ਗੁਰੂ ਨਾਨਕ ਨੇ ਲਿਖੇ ਨੇ, 8 ਪੜਾਅ ਮੇਲ ਖਾਂਦੇ ਨੇ ਫਰਾਇਡ ਦੇ ਗੁਰੂ ਨਾਨਕ ਦੇ ਨਾਲ, ਬਿਲਕੁਲ ਸੇਮ ਮੇਲ ਖਾਂਦੇ ਨੇ। ਔਰ ਸਭ ਤੋਂ ਪਹਿਲੇ ਇਹ ਫਰਾਇਡ ਤੇ ਗੁਰੂ ਨਾਨਕ ਦਾ ਜੋੜ ਮੈਂ ਸ਼੍ਰੀ ਗੁਰੂ ਸਿੰਘ ਸਭਾ ਜੰਮੂ ਸੁਣਾਇਆ। ਉੱਥੇ ਇੱਕ ਰਿਟਾਇਰਡ ਫੌਜੀ ਕਰਨਲ ਬੈਠਾ ਸੀ, ਮੇਰੇ ਕੋਲ ਆਇਆ। ਕਿਧਰੇ ਜਦੋਂ ਆਰਮੀ ਦੇ ਸੀ ਉਸ ਦੌਰਾਨ ਕਿਧਰੇ ਜਰਮਨੀ ਵੀ ਆਇਆ ਸੀ, ਬ੍ਰਿਟਿਸ਼ ਆਰਮੀ ਦੇ ਹੈਗਾ ਸੀ, ਬਜ਼ੁਰਗ ਹੈ ਕਾਫੀ। ਮੈਨੂੰ ਕਹਿਣ ਲੱਗਾ, ਗਿਆਨੀ ਜੀ, ਇਹ ਜਿਹੜੇ 8 ਪੜਾਅ ਫਰਾਇਡ ਨੇ ਲਿਖੇ ਨੇ, ਇਹ ਕਿਧਰੇ ਫਰਾਇਡ ਦੀ ਸੋਚਣੀ ਨਾ ਮੰਨ ਲੈਣਾ, ਇਹ ਉਸ ਦੀ ਖੋਜ ਨਹੀਂ ਹੈ। ਮੈਂ ਕਿਹਾ ਕਿਤਾਬ ਤੇ ਉਸੇ ਦੀ ਹੈ ਔਰ ਅਨੁਵਾਦ ਉਸੇ ਦੀ ਕਿਤਾਬ ਦਾ ਹੋਇਆ ਹੈ, ਫਰਾਇਡ ਮਨੋਵਿਸ਼ਲੇਸ਼ਣ। ਕਹਿੰਦਾ ਨਹੀਂ, ਡਾਕਟਰ ਟਰੰਪ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਟੀਕਾ ਆਰੰਭ ਕੀਤਾ ਸੀ ਜਰਮਨ ਭਾਸ਼ਾ 'ਚ। ਉਹਨੇ ਮੈਨੂੰ ਜਾਣਕਾਰੀ ਜਿਹੜੀ ਦਿੱਤੀ ਔਰ ਬੜੀ ਪੱਕੀ ਔਰ ਬੜੀ ਪੁਖਤਾ, ਔਰ ਮੈਂ ਉਸ ਦਾ ਧੰਨਵਾਦ ਵੀ ਕੀਤਾ। ਜ਼ਿੰਦਗੀ ਨੇ ਸਾਥ ਨਾ ਦਿੱਤਾ ਡਾਕਟਰ ਟਰੰਪ ਦਾ, ਉਹ ਸਿਰਫ ਮਾਝ ਰਾਗ ਤੱਕ ਹੀ ਟੀਕਾ ਕਰ ਸਕਿਆ ਸੀ, ਅੱਗੋਂ ਨਹੀਂ। ਮਨ ਦੀਆਂ 10 ਹਾਲਤਾਂ ਮਾਝ ਰਾਗ ਦੇ ਵਿੱਚ ਹੀ ਗੁਰੂ ਨਾਨਕ ਨੇ ਲਿਖੀਆਂ ਨੇ। ਮੈਨੂੰ ਕਹਿਣ ਲੱਗੇ ਜਰਮਨ ਭਾਸ਼ਾ ਦਾ ਜਿਹੜਾ ਟੀਕਾ ਹੈ ਇਹੀ ਫਰਾਇਡ ਨੇ ਪੜ੍ਹਿਆ ਹੈ, ਉੱਥੋਂ ਹੀ ਨਕਲ ਕੀਤੀ ਹੈ ਔਰ ਉਸ ਆਧਾਰ ਤੇ ਖੋਜ ਕੀਤੀ ਹੈ। ਇਹ ਗੱਲ ਵੱਖਰੀ ਕਿ ਉਸ ਨੂੰ ਦਿਖਾਈ ਦਿੱਤਾ ਹੈ, ਉਹ ਮਨੀਸ਼ ਹੈ, ਸਿਆਣਾ ਹੈ, ਲੇਕਿਨ ਖੋਜ ਦਾ ਆਧਾਰ ਗੁਰੂ ਨਾਨਕ ਦੀ ਬਾਣੀ ਹੈ।
ਇੱਕ ਸੰਤ ਦੀ ਜੋ ਮਨ ਦੇ ਸੰਬੰਧ ਵਿੱਚ ਖੋਜ ਹੈ, ਇੱਕ ਮਨੀਸ਼ ਦੀ ਜੋ ਮਨ ਦੇ ਸੰਬੰਧ ਵਿੱਚ ਖੋਜ ਹੈ, ਮੇਲ ਖਾ ਗਈ। ਤੇ ਹੁਣ ਮੈਂ ਗੁਰੂ ਨਾਨਕ ਦੀ ਇਹ ਖੋਜ ਤੁਹਾਡੇ ਸਾਹਮਣੇ ਰੱਖਣ ਲੱਗਾ। ਇਹੀ ਸਮਝ ਲੈਣਾ ਫਰਾਇਡ ਨੇ ਇਹੀ ਕੁਛ ਆਖਿਆ ਹੈ, ਬਸ ਇਹੀ ਕੁਛ ਆਖਿਆ ਹੈ। ਇੱਕ ਮਿੰਟ ਮੈਂ ਫਿਰ ਤੁਹਾਡਾ ਲਵਾਂ। ਤਨ 7 ਪੜਾਵਾਂ ਤੋਂ ਲੰਘ ਕੇ ਆਪਣੇ ਘਰ ਪਹੁੰਚ ਜਾਂਦਾ ਹੈ। ਮਿੱਟੀ ਖਾਕ ਖੁਰਾਕ ਬਣ ਗਈ, ਖੁਰਾਕ ਖੂਨ ਬਣ ਗਈ, ਖੂਨ ਬਿੰਦ ਬਣ ਗਈ, ਬਿੰਦ ਮਾਸ ਦਾ ਲੋਥੜਾ ਬਣ ਗਈ, ਮਾਸ ਦਾ ਇਹੀ ਟੁਕੜਾ ਬੱਚਾ ਬਣ ਗਿਆ, ਬੱਚਾ ਜਵਾਨ ਹੋ ਗਿਆ, ਜਵਾਨ ਬੁੱਢਾ ਹੋ ਗਿਆ। ਇਹ ਬੁੱਢਾ ਮਿੱਟੀ ਦੇ ਚ ਮਿੱਟੀ, ਖਾਕ ਦੇ ਚ ਖਾਕ, ਆਪਣੇ ਟਿਕਾਣੇ ਤੇ। ਤਨ ਆਪਣੇ ਟਿਕਾਣੇ ਚਲਾ ਗਿਆ, ਤਨ ਆਪਣੇ ਘਰ ਚਲਾ ਗਿਆ, ਮਨ ਨਹੀਂ ਗਿਆ। ਤੋ ਮਨ ਦੇ ਜਿਹੜੇ ਪੜਾਅ ਨੇ, ਪੜਾਅ ਘਰ ਨਹੀਂ, ਪੜਾਅ। ਜੈਸੇ ਖਾਕ ਦੇ ਸਾਰੇ ਪੜਾਅ ਹੀ ਸਨ, ਖੁਰਾਕ ਹੋ ਜਾਣਾ, ਖੂਨ ਹੋ ਜਾਣਾ, ਬਿੰਦ ਹੋ ਜਾਣਾ, ਇਹ ਖਾਕ ਦੇ ਸਾਰੇ ਪੜਾਅ ਹੀ ਨੇ, ਘਰ ਨਹੀਂ ਹੈ। ਇਸ ਤਰ੍ਹਾਂ ਮਨ ਦੇ ਪੜਾਅ। ਤੋ ਪ੍ਰਥਮ ਸਮਝਣਾ ਪਏਗਾ ਮਨ ਕੀ ਹੈ। ਮਨ ਹੈ ਵਿਚਾਰ, ਮਨ ਹੈ ਸੋਚਣੀ, ਮਨ ਹੈ ਚਿਤਵਨੀ, ਮਨ ਹੈ ਚੇਤਨਾ ਦਾ ਮੁਜੱਸਮਾ। ਤੋ ਚਿਤਵਨੀ, ਸੋਚਣੀ, ਵਿਚਾਰ, ਇਹਨਾਂ ਸਾਰਿਆਂ ਨੂੰ ਇਕੱਠਾ ਕਰੀਏ ਮਨ। ਜੋ ਮੇਰੇ ਵਿਚਾਰ ਨੇ ਇਹ ਮੇਰਾ ਮਨ ਹੈ, ਜੋ ਮੇਰੀ ਸੋਚਣੀ ਹੈ ਇਹ ਮੇਰਾ ਮਨ ਹੈ, ਜੋ ਮੇਰੀ ਚਿਤਵਨੀ ਹੈ, ਜੋ ਮੇਰੀਆਂ ਯਾਦਾਂ ਨੇ ਉਹ ਮੇਰਾ ਮਨ ਹੈ। ਔਰ ਜਿਸ ਸਤਾ ਕਰਕੇ ਮੇਰੀ ਸੋਚਣੀ ਹੈ, ਮੇਰੀਆਂ ਵਿਚਾਰਾਂ ਨੇ, ਮੇਰੀਆਂ ਯਾਦਾਂ ਨੇ, ਉਹ ਚੇਤਨ ਹੈ। ਮਨ, ਬੁੱਧ, ਚਿੱਤ, ਅਹੰਗ, ਇਸ ਨੂੰ ਚਤੁਸ਼ਟਾ ਅੰਤঃਕਰਨ ਕਰਕੇ ਕਿਹਾ ਗਿਆ। ਤਨ ਦੀ ਯਾਤਰਾ ਉਦੋਂ ਆਰੰਭ ਹੋ ਗਈ ਜਦ ਖਾਕ ਖੁਰਾਕ ਬਣ ਗਈ। ਮਨ ਦੀ ਯਾਤਰਾ ਕਿੱਥੋਂ ਆਰੰਭ ਹੋਈ, ਕਿਵੇਂ ਆਰੰਭ ਹੁੰਦੀ ਹੈ? ਬਦਕਿਸਮਤੀ ਹੈ, ਤਨ ਦੇ ਅੰਤ ਦੇ ਨਾਲ ਨਾਲ ਬਾਰ-ਬਾਰ ਮਨ ਪਛੜਦਾ, ਪਿੱਛੇ ਜਾਂਦਾ ਹੈ, ਔਰ ਜਿਨ੍ਹਾਂ ਪੜਾਵਾਂ ਚੋਂ ਲੰਘ ਚੁੱਕਿਆ ਹੁੰਦਾ, ਬਾਰ-ਬਾਰ ਲੰਘਦਾ ਹੈ ਉਹਨਾਂ ਚੋਂ ਹਰ ਨਵੇਂ ਜਨਮ ਤੋਂ ਬਾਅਦ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ, ਬਾਰ-ਬਾਰ ਮਨ ਭੁੱਲਦਾ ਹੈ ਔਰ ਬਾਰ-ਬਾਰ ਹੀ ਉਹਨਾਂ ਹੀ ਪੜਾਵਾਂ 'ਚ ਭਟਕਦਾ ਹੈ। ਲਖਨਊ ਦੇ ਵਿੱਚ ਇੱਕ ਬਿਲਡਿੰਗ ਹੈ, ਸ਼ਾਹਦੌਲੇ ਨੇ ਬਣਾਈ ਸੀ, ਉਸ ਦਾ ਨਾਂ ਹੈ ਭੂਲ ਭੁਲਈਆਂ। ਉਸ ਮਹਿਲ ਦਾ ਨਾਮ ਹੈ ਭੂਲ ਭੁਲਈਆਂ, ਸ਼ਾਹਦੌਲੇ ਦਾ। ਉਸ ਭੂਲ ਭੁਲਈਆਂ ਦੇ ਵਿੱਚ ਕੋਈ ਦਾਖਲ ਹੋ ਜਾਏ, ਨਿਕਲ ਨਹੀਂ ਸਕਦਾ, ਅੰਦਰ ਬੰਦਾ ਫਸ ਜਾਂਦਾ ਹੈ। ਬਾਹਰ ਗਾਈਡ ਬੈਠੇ ਨੇ, ਉਹ ਨਿਕਾਲਦੇ ਨੇ, ਕੱਢਦੇ ਨੇ। ਅਗਰ ਗਿਆ ਹੋਇਆ ਮਨੁੱਖ ਬਹੁਤ ਦੇਰ ਤੱਕ ਬਾਹਰ ਨਾ ਨਿਕਲੇ, ਫਿਰ ਜਾਂਦੇ ਨੇ ਉਹਨੂੰ ਕੱਢਣ ਵਾਸਤੇ। ਬਿਲਡਿੰਗ ਇਸ ਢੰਗ ਦੀ ਬਣਾਈ ਹੈ, ਬੰਦਾ ਘੁੰਮਦਾ ਰਹਿ ਜਾਂਦਾ ਹੈ, ਬਾਹਰ ਨਿਕਲਣ ਦਾ ਰਸਤਾ ਨਹੀਂ ਲੱਭਦਾ। ਇੰਝ ਗਿਆ, ਸੱਜੇ ਗਿਆ, ਖੱਬੇ ਗਿਆ, ਉੱਪਰ ਗਿਆ, ਥੱਲੇ ਗਿਆ, ਟਿਕਾਣਾ ਨਹੀਂ ਲੱਭਦਾ। ਇੱਕ ਦਫਾ ਪ੍ਰਵੇਸ਼ ਕਰ ਜਾਏ ਫਿਰ ਬੰਦਾ ਭੁੱਲ ਜਾਂਦਾ ਹੈ। ਉਸ ਮਹਿਲ ਦਾ ਨਾਂ ਹੀ ਹੈ ਭੂਲ ਭੁਲਈਆਂ, ਲਖਨਊ ਦੇ 'ਚ ਹੈ, ਅੱਜ ਵੀ ਖੜਾ ਹੈ।
ਕਾਰੀਗਰਾਂ ਨੇ ਇਸ ਢੰਗ ਦਾ ਉਸ ਨੂੰ ਬਣਾਇਆ। ਇੱਕ ਫਕੀਰ ਦਾ ਉਹ ਮਹਿਲ ਹੈ ਸ਼ਾਹਦੌਲਾ, ਭੂਲ ਭੁਲਈਆਂ। ਸ਼ਾਇਦ ਉਹ ਫਕੀਰ ਇਸ ਮਹਿਲ ਦੇ ਰਾਹੀਂ ਦੁਨੀਆ ਨੂੰ ਇਹ ਦੱਸਣਾ ਚਾਹੁੰਦਾ ਸੀ, ਇੱਕ ਦਫਾ ਮਨ ਭੁਲੇਖਿਆਂ 'ਚ ਪੈ ਗਿਆ ਤਾਂ ਪਿਆ ਹੀ ਰਹਿੰਦਾ, ਨਿਕਲਦਾ ਹੀ ਨਹੀਂ। ਭੁਲਾਵੜੇ ਭੁੱਲੀ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਕਿਤਨੀ ਕਥਾ, ਕਿਤਨੀਆਂ ਕਹਾਣੀਆਂ, ਕਿਤਨਾ ਕੀਰਤਨ, ਕਿਤਨੇ ਮਹਾਪੁਰਸ਼, ਲੇਕਿਨ ਮਜਾਲ ਹੈ ਮਨੁੱਖੀ ਮਨ ਭੂਲ ਭੁਲਈਆਂ ਚੋਂ ਨਿਕਲੇ। ਉਸਤਾਦ ਜ਼ੌਕ ਨੇ ਤੇ ਸਾਫ਼ ਕਹਿ ਦਿੱਤਾ, ਹਜ਼ਾਰੋਂ ਖਿਜਰ ਪੈਦਾ ਕਰ ਚੁੱਕੀ ਹੈ ਨਸਲ ਆਦਮ ਕੀ। ਕਹਿੰਦਾ ਮੈਂ ਮੰਨਦਾ ਹਾਂ ਕਿ ਹਜ਼ਾਰਾਂ ਅਵਤਾਰ ਆਏ ਨੇ, ਹਜ਼ਾਰਾਂ ਪੈਗੰਬਰ ਆਏ ਨੇ, ਮਨੁੱਖ ਦੀ ਨਸਲ ਨੇ ਪੈਦਾ ਕੀਤੇ ਨੇ। हजारों खिजर पैदा कर चुकी है नस्ल आदम की, ये सब तस्लीम, लेकिन आदमी अब तक भटकता है। ਉਹਨੇ ਤਾਨਾਜ਼ਨੀ ਕਰ ਦਿੱਤੀ ਹੈ ਅਵਤਾਰਾਂ ਦੇ। ਕਹਿੰਦੇ ਨਾ ਅਵਤਾਰ ਤੁਹਾਡਾ ਸ਼ੁਕਰਾਨਾ, ਤੁਹਾਡੀ ਦੇਣ, ਤੁਹਾਡੀ ਮਿਹਨਤ ਮੰਨਦੇ ਹਾਂ, ਪਰ ਤੁਹਾਡੀ ਮਿਹਨਤ ਸਿਰੇ ਤੇ ਨਹੀਂ ਚੜ੍ਹੀ। ਮਨੁੱਖ ਤੇ ਅੱਜ ਵੀ ਭਟਕਦਾ ਪਿਆ ਹੈ। ਤੁਹਾਡੇ ਬੋਲਾਂ ਦੇ ਹੁੰਦਿਆਂ ਹੋਇਆਂ ਵੀ ਮਨੁੱਖ ਭੂਲ ਭੁਲਈਆਂ ਦੇ ਚ ਨਹੀਂ ਨਿਕਲਿਆ। ਇਹ ਤੇ ਸਿੱਧਾ ਕਟਾਕਸ਼ ਕੀਤਾ ਹੈ ਉਸਤਾਦ ਜ਼ੌਕ ਨੇ ਜੀ, ਕਹਿ ਲਓ ਮੁਹੰਮਦ ਤੇ ਹੀ ਕਟਾਕਸ਼ ਕਰ ਦਿੱਤੇ। ਤੇਰੀ ਕੁਰਾਨ ਦੇ ਹੁੰਦਿਆਂ ਵੀ ਮਨੁੱਖ ਭਟਕ ਰਿਹਾ ਹੈ, ਤੇਰੀ ਗੀਤਾ ਦੇ ਹੁੰਦਿਆਂ ਹੋਇਆਂ ਵੀ ਇਹ ਭਗਵਾਨ ਮਨੁੱਖ ਭਟਕ ਰਿਹਾ ਹੈ, ਉਪਨਿਸ਼ਦਾਂ ਦੇ ਹੁੰਦਿਆਂ ਹੋਇਆਂ ਵੀ ਭਟਕ ਰਿਹਾ ਹੈ। ਤੇ ਗੁਸਤਾਖੀ ਮਾਫ, ਦੋ ਸ਼ਬਦ ਕਹਿ ਦਈਏ, ਗੁਰੂ ਗ੍ਰੰਥ ਸਾਹਿਬ ਦਾ ਇਤਨਾ ਅਜ਼ੀਮ ਖਜ਼ਾਨਾ ਗਿਆਨ ਦਾ ਹੁੰਦਿਆਂ ਹੋਇਆਂ ਵੀ ਮਨੁੱਖਤਾ ਭਟਕ ਰਹੀ ਹੈ। हजारों खिजर पैदा कर चुकी है नस्ल आदम की, ये सब तस्लीम, लेकिन आदमी अब तक भटकता है। ਕੀ ਕਰੀਏ, ਇੰਨੇ ਗਾਈਡ ਭੂਲ ਭੁਲਈਆਂ ਚੋਂ ਕੱਢਣ ਵਾਲੇ, ਲੇਕਿਨ ਮਜਾਲ ਹੈ ਮਨੁੱਖ ਭੂਲ ਭੁਲਈਆਂ ਚੋਂ ਨਿਕਲਿਆ ਹੋਏ, ਉਸੇ 'ਚ ਹੀ ਫਸਿਆ ਹੈ, ਉਸੇ 'ਚ ਹੀ ਬਾਰ-ਬਾਰ ਭਟਕਣ। ਬੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਤੇ ਇਹ ਜਿਹੜੇ ਪੜਾਅ ਨੇ ਮੈਂ ਪਹਿਲੇ ਆਪ ਜੀ ਦੇ ਸਾਹਮਣੇ ਰੱਖਾਂ ਮਨ ਦੇ। ਪਹਿਲੇ ਪਿਆਰ ਲਗਾ ਥਣ ਦੁੱਧ, ਪਹਿਲੇ ਪਾਤਸ਼ਾਹ ਜੀ ਦੀ ਬਾਣੀ, ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੇ ਜ਼ਾਤ, ਸਤਵੇਂ ਸੰਝ ਕੀਆ ਘਰਵਾਸ, ਅੱਠਵੇਂ ਕ੍ਰੋਧ ਹੁਆ ਤਨ ਨਾਸ, ਨਾਵੇਂ ਧੌਲੇ ਉੱਬੇ ਸਾਹ, ਦਸਵੇਂ ਦੱਦਾ ਹੋਇਓ ਸੁਆਹ। 10 ਇਸ ਦੇ ਅਰਥ ਵਿਚਾਰ। ਪਹਿਲੇ ਪਿਆਰ ਲਗਾ ਥਣ ਦੁੱਧ, ਤਨ ਦੇ ਨਾਲ ਮਨ ਦੋਵੇਂ ਆਏ ਨੇ, ਇਕੱਠੇ ਜਨਮੇ ਨੇ, ਜ਼ਮੀਨ ਤੇ ਆਏ ਨੇ।
ਤਨ ਅਧੂਰਾ ਹੈ ਤੇ ਜਿਹੜਾ ਅੰਦਰ ਮਨ ਹੈ ਇਸ ਤਨ ਦੇ ਵਿੱਚ, ਉਸਦੇ ਕੋਲ ਵਿਚਾਰ ਕਿਹੜੇ ਨੇ, ਉਹਦੇ ਕੋਲ ਸੋਚਣੀ ਕਿਹੜੀ ਹੈ, ਉਹਦੇ ਕੋਲ ਗਿਆਨ ਕਿਹੜਾ ਹੈ, ਉਹਦੇ ਕੋਲ ਯਾਦਾਂ ਕਿਹੜੀਆਂ ਨੇ? ਸਿਰਫ ਦੁੱਧ, ਹੋਰ ਕੁਝ ਵੀ ਨਹੀਂ। ਦੁੱਧ ਤੋਂ ਬਿਨਾਂ ਵੀ ਸੰਸਾਰ ਦੇ ਵਿੱਚ ਕੁਝ ਹੈ, ਇਸ ਬੱਚੇ ਨੂੰ ਕੁਝ ਵੀ ਨਹੀਂ ਪਤਾ, ਇਸ ਮਨ ਨੂੰ ਕੋਈ ਵੀ ਗਿਆਨ ਨਹੀਂ। ਬਸ ਦੁੱਧ ਹੀ ਸੰਸਾਰ ਹੈ, ਦੁੱਧ ਹੀ ਕਰਤਾਰ ਹੈ, ਦੁੱਧ ਹੀ ਜ਼ਿੰਦਗੀ ਹੈ, ਦੁੱਧ ਹੀ ਰਸ ਹੈ, ਦੁੱਧ ਹੀ ਖੇੜਾ ਹੈ, ਦੁੱਧ ਹੀ ਆਨੰਦ ਹੈ। ਇਸ ਤੋਂ ਬਿਨਾਂ ਵੀ ਦੁਨੀਆ 'ਚ ਕੁਝ ਹੈ, ਉਸ ਨੂੰ ਕੁਝ ਵੀ ਨਹੀਂ ਪਤਾ, ਕੁਝ ਵੀ ਬੋਧ ਨਹੀਂ। ਉਹਦੇ ਅੰਦਰ ਵਿਚਾਰ ਚੱਲਦੇ ਨੇ ਦੁੱਧ ਦੇ, ਯਾਦ ਕਰਦਾ ਹੈ ਦੁੱਧ ਨੂੰ, ਸੋਚਦਾ ਹੈ ਦੁੱਧ ਨੂੰ, ਬਾਕੀ ਕੁਝ ਵੀ ਨਹੀਂ। ਅਗਰ ਉਹ ਹੰਕਾਰ ਵੀ ਮਾੜਾ ਮੋਟਾ ਕਰੇਗਾ ਚੇਤਨ ਦੇ ਵਿੱਚ, ਸਿਰਫ ਦੁੱਧ ਦਾ ਹੀ ਹੰਕਾਰ। ਜਿਹੜੀ ਚੀਜ਼ ਕੋਲ ਹੈ, ਜਿਸ ਚੀਜ਼ ਦਾ ਗਿਆਨ ਹੈ, ਉਸੇ ਦਾ ਹੀ ਹੰਕਾਰ, ਹੋਰ ਤੇ ਕੁਛ ਹੈ ਨਹੀਂ। ਪਹਿਲੇ ਪਿਆਰ ਲਗਾ ਥਣ ਦੁੱਧ, ਬਹੁਤ ਸਮਾਂ ਇੱਕ ਇੱਕ ਪੜਾਅ ਤੇ ਨਾ ਲਈਏ। ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ। ਸੁੱਧ ਵੱਧ ਗਈ, ਸੋਚਣੀ ਵੱਧ ਗਈ, ਵਿਚਾਰ ਫੈਲ ਗਏ, ਯਾਦਾਂ ਵੀ ਵੱਧ ਗਈਆਂ। ਹੁਣ ਪਤਾ ਚੱਲਿਆ ਨਿਰਾ ਦੁੱਧ ਨਹੀਂ, ਮਾਂ ਵੀ ਹੈ, ਪਿਓ ਵੀ ਹੈ। ਪਹਿਲੇ ਵਕਤ ਸਿਰ ਦੁੱਧ ਨਾ ਮਿਲੇ ਰੋ ਪੈਂਦਾ ਸੀ, ਹੁਣ ਮਾਂ ਇੱਕ ਪਾਸੇ ਹੋਵੇ ਰੋਂਦਾ ਹੈ। ਨਹੀਂ, ਮਾਂ ਵੀ ਚਾਹੀਦੀ। ਸੋਚਣੀ 'ਚ ਮਾਂ ਆ ਗਈ ਹੈ, ਵਿਚਾਰਾਂ ਦੇ 'ਚ ਮਾਂ ਆ ਗਈ ਹੈ, ਯਾਦਾਂ ਦੇ 'ਚ ਮਾਂ ਆ ਗਈ ਹੈ। ਹੁਣ ਇਸ ਦਾ ਹੰਕਾਰ ਮਾਂ ਤੇ ਵੀ ਹੈ, ਮੇਰੀ ਮਾਂ ਵੀ ਹੈ, ਮੇਰਾ ਪਿਓ ਵੀ ਹੈ। ਹੁਣ ਪਿਓ ਦਾਮਨ ਛੁਡਾਵੇ ਰੋਂਦਾ ਹੈ, ਹੁਣ ਮਾਂ ਇੱਕ ਪਾਸੇ ਹੋਵੇ ਤੜਪਦਾ ਹੈ। ਦੁੱਧ ਹੁਣ ਜ਼ਰਾ ਪਿੱਛੇ ਹੋ ਗਿਆ, ਦੁੱਧ ਨਾਲੋਂ ਜ਼ਿਆਦਾ ਪਕੜ ਹੋ ਗਈ ਮਾਂ ਬਾਪ ਦੀ। ਲੇਕਿਨ ਇਹਨਾਂ ਪੜਾਵਾਂ ਤੇ ਮਨ ਕੋਈ ਬਹੁਤ ਲੰਬੇ ਸਮੇਂ ਤੱਕ ਨਹੀਂ ਰਹਿੰਦਾ। ਵਕਤ ਦੇ ਨਾਲ ਮਨ ਅਗਲੇ ਪੜਾਅ ਤੇ ਚਲਾ ਜਾਂਦਾ ਜਾਂ ਸਰੀਰਕ ਉਮਰ ਦੇ ਨਾਲ ਨਾਲ ਕੋਈ ਥੋੜਾ ਜਿਹਾ ਇਸ ਨੂੰ ਵਿਕਾਸ ਮਿਲ ਜਾਂਦਾ ਹੈ। ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ। ਭਰਾ ਵੀ ਹਨ, ਭੈਣਾਂ ਵੀ ਹਨ, ਦੋਸਤ ਵੀ ਹਨ, ਮਿੱਤਰ ਵੀ ਹਨ, ਹਮਜੋਲੀ। ਮਨ ਇੱਥੇ ਆ ਕੇ ਰੁਕ ਗਿਆ। ਮਾਂ ਦੀ ਪਕੜ ਢਿੱਲੀ ਹੋ ਗਈ ਹੈ, ਪਿਓ ਦੀ ਪਕੜ ਕਮਜ਼ੋਰ ਹੋ ਗਈ ਹੈ, ਦੁੱਧ ਤੇ ਬਹੁਤ ਪਿੱਛੇ ਰਹਿ ਗਿਆ। ਹੁਣ ਵਿਚਾਰਾਂ ਦੇ ਵਿੱਚ ਦੁੱਧ ਨਹੀਂ ਹੈ, ਹੁਣ ਸੋਚਣੀ ਦੇ ਵਿੱਚ ਦੁੱਧ ਨਹੀਂ ਹੈ, ਹੁਣ ਯਾਦਾਂ ਦੇ ਵਿੱਚ ਦੁੱਧ ਨਹੀਂ ਹੈ, ਹੁਣ ਹਰ ਵਕਤ ਵਿਚਾਰਾਂ ਦੇ ਵਿੱਚ ਮਾਂ ਵੀ ਨਹੀਂ ਹੈ। ਪੜਾਅ ਜ਼ਰਾ ਪਿੱਛੇ ਰਹਿ ਗਿਆ। ਹੁਣ ਹਰ ਵਕਤ ਸੋਚਣੀ ਦੇ ਵਿੱਚ ਪਿਓ ਵੀ ਨਹੀਂ ਹੈ। ਹੁਣ ਭਰਾ ਨੇ, ਇੱਕ ਐਸਾ ਪੜਾਅ ਆਉਂਦਾ ਹੈ ਜਿੱਥੇ ਭਰਾ ਦੀ ਪਕੜ ਬਹੁਤ ਜ਼ਿਆਦਾ ਆਉਂਦੀ ਹੈ, ਭੈਣਾਂ ਦੀ ਪਕੜ ਬਹੁਤ ਜ਼ਿਆਦਾ ਆਉਂਦੀ ਹੈ, ਭੈਣਾਂ ਦੇ ਅੰਦਰ ਭਰਾਵਾਂ ਦੀ ਪਕੜ ਬਹੁਤ ਜ਼ਿਆਦਾ ਆਉਂਦੀ ਹੈ, ਮਿੱਤਰਾਂ ਦੀ ਪਕੜ ਬਹੁਤ ਜ਼ਿਆਦਾ ਆਉਂਦੀ ਹੈ। ਇਤਨੀ ਮਾਂ ਯਾਦ ਨਹੀਂ ਆਉਂਦੀ ਜਿਤਨੇ ਮਿੱਤਰ ਯਾਦ ਆਉਂਦੇ ਨੇ, ਇਤਨਾ ਪਿਓ ਯਾਦ ਨਹੀਂ ਆਉਂਦਾ ਜਿਤਨੇ ਭਰਾ ਯਾਦ ਆਉਂਦੇ ਨੇ, ਭੈਣਾਂ ਯਾਦ ਆਉਂਦੀਆਂ ਨੇ। ਇੱਕ ਪੜਾਅ।
ਲੇਕਿਨ ਇਸ ਪੜਾਅ ਤੇ ਵੀ ਉਮਰ ਤੇ ਸਮਾਂ ਬਹੁਤ ਚਿਰ ਤੱਕ ਨਹੀਂ ਰਹਿਣ ਦਿੰਦਾ। ਅੱਗੇ ਚੌਥੇ ਪਿਆਰ ਉਪੰਨੀ ਖੇਡ, ਖੇਡਣ ਦੀਆਂ ਰੁਚੀਆਂ ਪ੍ਰਧਾਨ ਹੋ ਗਈਆਂ। ਹੁਣ ਵਿਚਾਰਾਂ ਦੇ ਵਿੱਚ ਖੇਡ, ਸੋਚਣੀ ਦੇ ਵਿੱਚ ਖੇਡ, ਯਾਦਾਂ ਦੇ ਵਿੱਚ ਖੇਡ, ਖੇਡਣਾ। ਮਾਂ ਤੇ ਬਹੁਤ ਪਿੱਛੇ ਰਹਿ ਗਈ। ਪਹਿਲੇ ਮਾਂ ਦੀ ਖਾਤਰ ਦੁੱਧ ਨੂੰ ਵੀ ਭੁਲਾਇਆ ਜਾ ਸਕਦਾ ਸੀ, ਪਰ ਹੁਣ ਖੇਡਾਂ ਦੀ ਖਾਤਰ ਮਾਂ ਨੂੰ ਵੀ ਭੁਲਾਇਆ ਜਾ ਸਕਦਾ ਹੈ, ਪਿਓ ਨੂੰ ਵੀ ਭੁਲਾਇਆ ਜਾ ਸਕਦਾ ਹੈ। ਹੁਣ ਭੈਣ ਨੂੰ ਵੀ ਨਜ਼ਰਅੰਦਾਜ਼ ਕੀਤਾ ਜਾ ਸਕਦਾ ਹੈ, ਭਰਾ ਨੂੰ ਵੀ ਨਜ਼ਰਅੰਦਾਜ਼, ਇਹ ਤੇ ਪਿੱਛੇ ਰਹਿ ਗਏ। ਤੇ ਚੌਥੇ ਪਿਆਰ ਉਪੰਨੀ ਖੇਡ। ਅਗਰ ਮਨ ਨੂੰ ਕਹੀਏ ਵਿਚਾਰ, ਮਨ ਨੂੰ ਕਹੀਏ ਗਿਆਨ, ਮਨ ਨੂੰ ਕਹੀਏ ਸੋਚਣੀ, ਮਨ ਨੂੰ ਕਹੀਏ ਚਿਤਵਨੀ, ਤਾਂ ਬਸ ਅੰਦਰ ਤੇ ਇਹੀ ਖੇਡਾਂ ਦੀ ਚਿਤਵਨੀ ਹੈ, ਖੇਡਾਂ ਦਾ ਹੀ ਗਿਆਨ ਹੈ, ਖੇਡਾਂ ਦੀ ਸੋਚਣੀ ਹੈ, ਖੇਡਾਂ ਦੀ ਫੁਰਨੇ ਨੇ, ਹੋਰ ਕੁਝ ਵੀ ਨਹੀਂ ਹੈ। ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ। ਮਨ ਦਾ ਪੰਜਵਾਂ ਪੜਾਅ। ਖੇਡਾਂ ਪਿੱਛੇ ਰਹਿ ਗਈਆਂ ਨੇ, ਖਾਣ ਪੀਣ ਦੀਆਂ ਰੁਚੀਆਂ ਬੜੀਆਂ ਬਲਵਾਨ ਹੋ ਗਈਆਂ ਨੇ। ਫੁਰਨਿਆਂ ਦੇ ਵਿੱਚ ਖਾਣਾ ਪੀਣਾ, ਸੋਚਣੀ ਦੇ ਵਿੱਚ ਖਾਣਾ ਪੀਣਾ, ਯਾਦਾਂ ਦੇ ਵਿੱਚ ਇਹ ਹੀ ਹਰ ਵਕਤ ਇਹ ਖਾ ਲਈਏ, ਉਹ ਖਾ ਲਈਏ, ਉਹ ਬੜਾ ਸਵਾਦੀ ਹੈ, ਉਹ ਬੜਾ ਸਵਾਦੀ ਹੈ। ਮਨ ਇੱਥੇ ਰੁਕ ਜਾਂਦਾ ਹੈ। ਔਰ ਜਦ ਵੀ ਐਸੀ ਕਥਾ ਚਲੇ, ਕੁਛ ਨਾ ਕੁਛ ਜ਼ਿੰਦਗੀ ਦੇ ਪੜਾਅ ਦੇ ਵਿੱਚ ਮਿਲੇ ਹੋਏ ਸਾਥੀ ਯਾਦ ਆ ਜਾਂਦੇ ਨੇ। ਟ੍ਰੇਨ ਦੇ ਸਫ਼ਰ ਕਰਦਿਆਂ ਇੱਕ ਸੱਜਣ ਖਾਣੇ ਪੀਣਿਆਂ ਦੀ ਮੇਰੇ ਨਾਲ ਵਿਆਖਿਆ ਕਰਦਾ ਗਿਆ, ਬੜੇ ਸੋਹਣੇ ਢੰਗ ਨਾਲ। ਦੋ ਚਾਰ ਸੱਜਣ ਜਿਹੜੇ ਹੋਰ ਨਾਲ ਬੈਠੇ ਸਨ, ਉਹਨਾਂ ਦੇ ਮੂੰਹ 'ਚ ਵੀ ਪਾਣੀ ਆਵੇ, ਜਿਸ ਢੰਗ ਨਾਲ ਉਹ ਵਿਆਖਿਆ ਕਰੇ, ਜਿਸ ਢੰਗ ਨਾਲ ਉਹ ਕਵੇ ਇੰਜ ਬਣਾਈ ਜਾਂਦੇ ਨੇ, ਇਸ ਤਰ੍ਹਾਂ ਉਹ ਸਵਾਦੀ ਆਉਂਦਾ ਇੱਕ ਇੱਕ ਚੀਜ਼ ਦੀ। ਗਾਲਬਨ 3-4 ਘੰਟਿਆਂ ਤੋਂ ਬਾਅਦ ਮੈਨੂੰ ਕਹਿਣ ਲੱਗਾ, ਗਿਆਨੀ ਜੀ ਤੁਸੀਂ ਕੁਛ ਨਹੀਂ ਦੱਸਿਆ ਇਸ ਸੰਬੰਧ ਵਿੱਚ। ਮੈਂ ਕਿਹਾ ਇੱਕ ਪੰਕਤੀ ਸੁਣ ਲੈ, ਪੰਜਵਾਂ ਖਾਣ ਪੀਣ ਕੀ ਦਾਤ, ਤੇਰਾ ਮਨ ਪੰਜਵੇਂ ਪੜਾਅ ਤੇ ਰੁਕਿਆ ਇਸ ਵਕਤ, ਇੱਥੇ ਰੁਕਿਆ ਹੋਇਆ, ਕਿੰਨੇ ਚਿਰ ਤੱਕ ਰੁਕਿਆ ਰਹੇਗਾ ਇਹ ਹੁਣ ਤੇਰਾ ਮਨ ਜਾਣੇ ਤੇ ਤੂੰ ਜਾਣੇ। ਤੈਨੂੰ ਕੋਈ ਹੋਰ ਵਿਸ਼ਾ ਹੀ ਨਹੀਂ ਲੱਭਦਾ ਬੋਲਣ ਦਾ, ਵਿਚਾਰ ਵਟਾਂਦਰੇ ਲਈ ਹੋਰ ਕੋਈ ਵਿਸ਼ਾ ਹੀ ਨਹੀਂ ਸਿਵਾਏ ਖਾਣੇ ਪੀਣੇ ਤੋਂ। ਦੁਪਹਿਰ ਦਾ ਖਾਣਾ ਖਾ ਰਿਹਾ ਹੈ, ਔਰ ਅਕਸਰ ਇਸ ਤਰ੍ਹਾਂ ਦਾ ਬੰਦਾ ਜੇ ਪੰਜਵੇਂ ਪੜਾਅ ਤੇ ਰੁਕਿਆ ਹੋਵੇ ਤੇ ਪਤਨੀ ਤੋਂ ਪੁੱਛ ਲੈਂਦਾ ਸ਼ਾਮੀ ਕੀ ਬਣੇਗਾ ਜੀ, ਸ਼ਾਮੀ ਕੀ ਬਣਾਉਣਾ, ਵੀ ਹੱਦ ਹੋ ਗਈ, ਹੁਣ ਤੇ ਖਾ ਨਿਬੇੜ ਕੰਮ, ਸ਼ਾਮ ਦੀ ਜਦ ਭੁੱਖ ਲੱਗੇਗੀ ਦੇਖੀ। ਪਰ ਫੁਰਨਿਆਂ 'ਚ ਉਹੀ ਕੁਛ ਹੈ, ਸੋਚਣੀ 'ਚ ਉਹੀ ਕੁਛ ਹੈ, ਚਿਤਵਣੀ 'ਚ ਉਹੀ ਕੁਛ ਹੈ। ਸਵੇਰੇ ਖਾ ਰਿਹਾ, ਦੁਪਹਿਰ ਦੀ ਸੋਚਦਾ ਪਿਆ, ਦੁਪਹਿਰੀ ਖਾ ਰਿਹਾ, ਸ਼ਾਮ ਦੀ ਸੋਚਦਾ ਪਿਆ, ਸ਼ਾਮੀ ਖਾ ਰਿਹਾ, ਸਵੇਰੇ ਦੀ ਸੋਚਦਾ ਪਿਆ, ਹਰ ਵਕਤ ਸੋਚਣੀ ਦੇ ਵਿੱਚ ਖਾਣਾ ਤੇ ਪੀਣਾ। ਇੱਕ ਇਹ ਵੀ ਪੜਾਅ ਹੈ। ਇਸ ਪੜਾਅ ਤੇ ਵੀ ਕੁਛ ਦੇਰ ਤੱਕ ਮਨੁੱਖ ਦਾ ਮਨ ਰਹਿੰਦਾ ਹੈ। ਔਰ ਗੁਸਤਾਖੀ ਮਾਫ, ਆਪਣੇ ਇਤਨੇ ਸਾਰੇ ਬੈਠੇ ਹਾਂ, ਇਹਨਾਂ 'ਚ ਕਈਆਂ ਦਾ ਮਨ ਇਸ ਪੜਾਅ ਤੇ ਹੋਵੇਗਾ। ਮੈਨੂੰ ਪਿਛਲੇ ਸਾਲ ਲਾਂਗਰੀ ਸਿੰਘ ਕਹਿਣ ਲੱਗ ਪਿਆ, ਕਿਉਂਕਿ ਅਲਵਰ ਜਿਹੜਾ ਸਮਾਗਮ ਹੁੰਦਾ ਲੰਗਰ ਬਣਾਉਂਦੇ ਨੇ ਸੀਸਗੰਜ ਸਾਹਿਬ ਦੇ, ਬੰਗਲਾ ਸਾਹਿਬ ਦੇ ਲਾਂਗਰੀ ਆ ਕੇ। ਉਹ ਔਖੇ ਹੋ ਕੇ ਮੈਨੂੰ ਕਹਿਣ ਲੱਗੇ, ਗਿਆਨੀ ਜੀ ਕੁਛ ਬੰਦੇ ਐਸੇ ਨੇ, ਉਹਨਾਂ ਨੂੰ ਅਸੀਂ ਪੰਜਵੀਂ ਪੰਗਤ 'ਚ ਦੇਖ ਰਹੇ ਹਾਂ, ਬੈਠਦੇ ਹਾਂ, ਬੈਠਦੇ ਹਾਂ, ਪਹਿਲੇ ਵੀ ਬੈਠੇ ਨੇ, ਫਿਰ ਦੂਜੀ 'ਚ ਵੀ ਬੈਠ ਗਏ ਨੇ, ਤੀਜੀ 'ਚ ਵੀ ਬੈਠ ਗਏ ਨੇ, ਇਹ ਤੁਸੀਂ ਇਹਨਾਂ ਨੂੰ ਰੋਕੋ।
ਕਿ ਬਾਕੀਆਂ ਦਾ ਵਕਤ ਜ਼ਾਇਆ ਕਰਦੇ ਨੇ, ਹਰ ਵਕਤ ਉੱਥੇ ਹੀ ਬੈਠੇ ਰਹਿੰਦੇ ਨੇ, ਛਕ ਕੇ ਉੱਠ ਬੈਠਦੇ ਨੇ, ਫਿਰ ਆਲੇ ਦੁਆਲੇ ਦੇਗਾਂ ਦੀ ਪਰਿਕਰਮਾ ਕਰਦੇ ਨੇ, ਫਿਰ ਬੈਠ ਜਾਂਦੇ ਨੇ, ਉੱਥੋਂ ਨਿਕਲਦੇ ਹੀ ਨਹੀਂ। ਮੈਂ ਕਿ ਨਾ ਕੱਢਿਓ, ਪੰਜਵੇਂ ਖਾਣ ਪੀਣ ਕੀ ਦਾਤ, ਉਹਨਾਂ ਦਾ ਮਨ ਹੀ ਜਿੱਥੇ ਰੁਕਿਆ ਹੁਣ ਉੱਥੇ ਹੀ ਰੁਕਿਆ। ਉਹਨਾਂ ਲਈ ਕੀ ਹੈ ਕਥਾ, ਕੀ ਹੈ ਤੇ ਕੀਰਤਨ ਕੀ ਹੈ? ਉਧਰ ਨਹੀਂ ਪਰਿਕਰਮਾ ਕਰਦੇ, ਲੰਗਰ ਦੀ ਪਰਿਕਰਮਾ। ਮੈਂ ਬਾਹਰ ਦੇਸ਼ਾਂ 'ਚ ਵੀ ਦੇਖਿਆ, ਕਈ ਆਏ ਲੰਗਰ 'ਚ ਹੋ ਕੇ ਹੀ ਚਲੇ ਗਏ, ਕੋਈ ਮਤਲਬ ਹੀ ਨਹੀਂ ਹੈ ਗੁਰੂ ਨਾਲ, ਗੁਰਦੁਆਰੇ ਨਾਲ, ਕਥਾ ਨਾਲ, ਕੀਰਤਨ ਨਾਲ। ਔਰ ਮੈਂ ਇੱਕ ਦਿਨ ਫੋਨ ਸੁਣ ਕੇ ਤੇ ਹੈਰਾਨ ਹੋ ਗਿਆ ਕਿ ਘੰਟੀ ਵੱਜ ਰਹੀ ਸੀ, ਮੈਂ ਚੁੱਕ ਲਿਆ ਰਿਸੀਵਰ ਤੇ ਪਤਾ ਅੱਗੋਂ ਆਵਾਜ਼ ਕੀ ਹੈ, ਗੁਰਦੁਆਰਾ ਲੱਗਿਆ ਹੈ। ਮੈਂ ਹੈਰਾਨ ਹਾਂ, ਮੈਂ ਕਿਹਾ ਗੁਰਦੁਆਰਾ ਲੱਗਿਆ ਹੈ, ਇਸ ਤਰ੍ਹਾਂ ਦੀ ਬੋਲੀ ਮੈਂ ਪਹਿਲੀ ਦਫਾ ਸੁਣੀ, ਮਲੇਸ਼ੀਆ ਦੀ ਗੱਲ ਹੈ। ਮੈਂ ਕਿਹਾ ਗੁਰਦੁਆਰਾ ਲੱਗਣ ਤੋਂ ਤੁਹਾਡੀ ਕੀ ਮੁਰਾਦ ਹੈ? ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਤੇ ਹੋਇਆ ਹੈ, ਕੀਰਤਨ ਚੱਲ ਰਿਹਾ ਹੈ ਔਰ 1.5 ਘੰਟੇ ਤੱਕ ਇਹ ਕੀਰਤਨ ਚੱਲਣਾ ਹੈ, ਉਸ ਤੋਂ ਬਾਅਦ ਦਾਸ ਨੇ ਕਥਾ ਕਰਨੀ ਹੈ। ਗੁਰਦੁਆਰਾ ਲੱਗਣ ਤੋਂ ਤੁਹਾਡੀ ਕੀ ਮੁਰਾਦ ਹੈ? ਲੰਗਰ ਹੈ ਕਿ ਨਹੀਂ? ਮੈਂ ਕਿਹਾ ਇਹ ਹੁਣ ਮੈਨੂੰ ਪੁੱਛਣਾ ਪਏਗਾ ਗੁਰਦੁਆਰਾ ਲੱਗਿਆ ਕਿ ਨਹੀਂ ਲੱਗਿਆ, ਇਹ ਮੈਨੂੰ ਪਤਾ ਕਰਨਾ ਪਏਗਾ, ਇਹ ਮੈਨੂੰ ਨਹੀਂ ਪਤਾ। ਮੈਂ ਕੀਰਤਨ ਚੱਲ ਰਿਹਾ ਹੈ, ਕਥਾ ਹੋਣੀ ਹੈ। ਉਸ ਦਿਨ ਮੈਨੂੰ ਪਤਾ ਚੱਲਿਆ ਲੰਗਰ ਨਾ ਹੋਵੇ ਤੇ ਗੁਰਦੁਆਰਾ ਲੱਗਿਆ ਹੀ ਕੋਈ ਨਹੀਂ, ਗੁਰਦੁਆਰਾ ਹੈ ਹੀ ਕੋਈ ਨਹੀਂ। ਉਸ ਦਿਨ ਪਤਾ ਚੱਲਿਆ ਔਰ ਮੈਂ ਹੈਰਾਨ ਹੋਇਆ, ਇਸ ਤਰ੍ਹਾਂ ਦੇ ਵੀ ਸ਼ਬਦ ਨੇ, ਗੁਰਦੁਆਰਾ ਲੱਗਿਆ ਕਿ ਨਹੀਂ। ਪੰਜਵੇਂ ਖਾਣ ਪੀਣ ਕੀ ਦਾਤ, ਛੇਵੇਂ ਕਾਮ ਨਾ ਪੁੱਛੇ ਜ਼ਾਤ। ਮਨ ਦਾ ਛੇਵਾਂ ਪੜਾਅ, ਹਰ ਵਕਤ ਕਾਮ ਵਾਸ਼ਨਾ ਦੇ ਫੁਰਨੇ, ਉਸੇ ਦੀ ਸੋਚਣੀ, ਉਸੇ ਦੀ ਚਿਤਵਨੀ, ਉਸੇ ਬਾਰੇ ਹੀ ਪੜ੍ਹਨਾ, ਉਸੇ ਬਾਰੇ ਹੀ ਸੋਚਣਾ, ਉਸੇ ਬਾਰੇ ਹੀ ਵੇਖਣਾ, ਹੋਰ ਕੁਝ ਵੀ ਨਹੀਂ। ਤੇ ਹੁਣ ਮੈਂ ਇਹ ਵੀ ਅਰਜ਼ ਕਰ ਦਿਆਂ, ਕਿਸ ਪੜਾਅ ਤੇ ਮਨ ਕਿੰਨਾ ਚਿਰ ਤੱਕ ਰੁਕ ਸਕਦਾ ਹੈ, ਕੋਈ ਗਿਣਤੀ ਮਿਣਤੀ ਨਹੀਂ ਹੈ।